ਸਰ, ਮੇਰਾ ਨਾਮ ਹਰਜਿੰਦਰ ਸਿੰਘ ਢਿੱਲੋਂ, ਸੂਬਾ ਪ੍ਰਧਾਨ, ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ। ਅੱਜ ਦਾ ਜਿਹੜਾ ਕੈਂਪ ਹੈ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਦੇ ਦਫ਼ਤਰ, ਇਹ ਇਸ ਕਰਕੇ ਲਵਾਇਆ ਗਿਆ ਕਿ ਜੋ ਸਾਡੇ ਦੋਧੀ ਭਰਾ ਜਾਂ ਸਾਡੇ ਡੇਅਰੀਆਂ ਵਾਲੇ ਵੀਰ ਹੈ, ਉਹਨਾਂ ਦੀ ਕਿਸੇ ਦੀ ਰਜਿਸਟ੍ਰੇਸ਼ਨ ਨਹੀਂ ਹੈਗੀ ਗੀ ਜਾਂ ਲਾਇਸੈਂਸ ਨਹੀਂ ਬਣਿਆ ਹੋਇਆ ਗਾ, ਤਾਂ ਸਿਹਤ ਵਿਭਾਗ ਦੀ ਟੀਮ ਪਹੁੰਚੀ ਆ। ਮਾਨਯੋਗ ਇੰਸਪੈਕਟਰ ਸਾਹਿਬ ਨਵਦੀਪ ਸਿੰਘ ਜੀ ਸਿਹਤ ਵਿਭਾਗ ਤੋਂ ਆਏ ਆ। ਉਹਨਾਂ ਨੇ ਜਿਹੜੀ ਰਜਿਸਟ੍ਰੇਸ਼ਨ ਆ ਸਾਡੇ ਦੋਧੀ ਸਾਥੀਆਂ ਦੀ ਅਤੇ ਡੇਅਰੀ ਵਾਲੇ ਵੀਰਾਂ ਦੇ ਜੋ ਕੋਈ ਲਾਇਸੈਂਸ ਬਣਦੇ ਸੀਗੇ, ਉਹਨਾਂ ਦੇ ਲਾਇਸੈਂਸ ਬਣਾਏ ਗਏ ਆ। ਅਤੇ ਜੋ ਕਿ ਦੁੱਧ ਹੈ, ਇਹ ਇੱਕ ਸ਼ਹਿਰ ਵਾਸੀਆਂ ਦੀ ਮੁੱਖ ਲੋੜ ਹੈ। ਉਸ ਦੇ ਸੰਬੰਧ 'ਚ ਜਿਹੜੇ ਸਾਡੇ ਦੋਧੀ ਭਰਾ ਹੈ, ਅਸੀਂ ਵੀ ਜਥੇਬੰਦੀ ਦਾ ਆਗੂ ਹੋਣ ਦੇ ਨਾਂ 'ਤੇ ਇਹ ਹਦਾਇਤਾਂ ਦਿੱਤੀਆਂ ਗੀਆਂ ਅਤੇ ਜੋ ਸਾਡੇ ਇਹ ਇੰਸਪੈਕਟਰ ਸਾਹਿਬ ਆ, ਇਹਨਾਂ ਨੇ ਇਹ ਕਿਹਾ ਗਾ ਕਿ ਜਿਵੇਂ ਅਸੀਂ ਘਰ ਘਰ ਜਾ ਕੇ ਆਪਦਾ ਡੋਰ ਟੂ ਡੋਰ ਸਰਵਿਸ ਦਿੰਦੇ ਹਾਂ, ਵੀ ਨਹੁੰ ਵਗੈਰਾ ਜਿਹੜੇ ਉਹ ਕੱਟੇ ਹੋਣੇ ਚਾਹੀਦੇ ਆ ਦੋਧੀ ਸਾਥੀਆਂ ਦੇ, ਲੀਟਰ ਦੇ ਡੰਡੀਆਂ ਵਗੈਰਾ ਲੱਗੀਆਂ ਹੋਣੀਆਂ ਚਾਹੀਦੀਆਂ, ਸਿਰ ਢੱਕਿਆ ਹੋਵੇ ਔਰ ਆਪਦਾ ਪੂਰਾ ਸਾਫ਼ ਸਫਾਈ ਨਾਲ ਕੰਮ ਕਰਨਾ, ਦੁੱਧ ਪੁਣ ਕੇ ਲਿਆਂਦਾ ਜਾਵੇ, ਕੋਲੇ ਵੀ ਮੰਨ ਲਓ ਜਿਵੇਂ ਹੁਣ ਕੱਪੜਾ ਵਗੈਰਾ ਹੋਵੇ, ਆਪਣੇ ਮਿੱਟੀ ਘੱਟਾ ਪੈਂਦਾ ਹੈਗਾ ਹੱਥਾਂ 'ਤੇ, ਸੋ ਇਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਿਆ ਜਾਵੇ। ਔਰ ਇੱਕ ਇਹਨਾਂ ਵੱਲੋਂ ਜਿਹੜਾ ਹੈਗਾ ਗਾ, ਜਿਵੇਂ 2006 'ਚ ਫੂਡ ਸੇਫਟੀ ਐਕਟ ਦੇ ਤਹਿਤ ਇਹਨਾਂ ਦੇ ਕਹਿਣ ਦੇ ਮੁਤਾਬਕ ਵੀ ਤੁਸੀਂ ਡਰੰਮਾਂ ਦੇ ਉੱਤੇ ਲਿਖਿਆ ਹੋਣਾ ਚਾਹੀਦਾ ਵੀ ਫੈਟ ਵਗੈਰਾ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਜ਼ਰੀਏ ਕਹਿਣਾ ਚਾਹੁੰਦਾ ਗਾ, ਮੈਂ ਇਹਨਾਂ ਨੂੰ ਵੀ ਇਹ ਗੱਲ ਕਹੀ ਸੀਗੀ ਕਿ ਕਿਤੇ ਨਾ ਕਿਤੇ ਇਹ ਸੰਭਵ ਨਹੀਂ ਹੈਗਾ ਗਾ, ਕਿਉਂਕਿ ਅਸੀਂ ਪਿੰਡਾਂ ਦੇ ਵਿੱਚੋਂ ਵੀ ਮੰਨ ਲਓ ਡੋਰ ਟੂ ਡੋਰ ਆਪਦਾ ਜਿਹੜੇ ਕਲੈਕਸ਼ਨ ਆ ਉਹ ਕਰਕੇ ਲਿਆਉਂਦੇ ਆ ਅਤੇ ਇੱਥੇ ਕਲੈਕਸ਼ਨ ਦਿੰਦੇ ਆ। ਹੁਣ ਕਈ ਸਾਥੀਆਂ ਕੋਲੇ ਤਾਂ ਇਸ ਤਰ੍ਹਾਂ ਦਾ ਜਿਹੜਾ ਹੈਗਾ ਗਾ ਸਿਸਟਮ ਹੈਗਾ ਗਾ ਕਿ ਉਹ ਦੁੱਧ ਡੇਲੀ ਫੈਂਟ ਵਗੈਰਾ ਲਾ ਕੇ ਲਿਆਉਂਦੇ ਆ। ਵੀ ਜਿਵੇਂ ਆਮ ਆਪਾਂ ਫਰਜ਼ ਕਰ ਲਓ ਘਰਾਂ ਦੇ ਵਿੱਚ ਦੁੱਧ ਪਾਉਂਦੇ ਆ, ਵੀ ਕੋਈ 5 ਫੈਂਟ ਦਾ ਦੁੱਧ ਪਾਉਂਦੇ ਆ, ਉਹ ਕਦੇ 4.8 ਵੀ ਰਹਿ ਜਾਂਦੀ ਹੈ, ਕਦੇ 5.2 ਵੀ ਹੋ ਜਾਂਦੀ ਹੈ। ਹੁਣ ਰੂਟੀਨ ਦੇ ਵਿੱਚ ਕੋਈ ਐਡਾ ਸਾਡਾ ਪੈਕਿੰਗ ਦਾ ਜਾਂ ਕੋਈ ਐਡਾ ਵੱਡਾ ਕਾਰੋਬਾਰ ਜਾਂ ਸਿਸਟਮ ਤਾਂ ਹੈ ਨਹੀਂ ਗਾ ਵੀ ਡੇਲੀ ਅਸੀਂ ਉਹਦੇ 'ਤੇ ਲਿਖ ਸਕੀਏ ਵੀ ਇਹ ਗਾਂ ਦਾ ਦੁੱਧ ਹੈ ਜੀ, ਇਹਦੀ ਇੰਨੀ ਫੈਟ ਹੈ, ਇਹ ਮਿਕਸ ਹੈ, ਇਹ ਨਹੀਂ ਮਿਕਸ ਹੈ। ਸੋ ਜਿਹੜੇ ਘਰ ਹੈ ਜਿਨ੍ਹਾਂ ਨੂੰ ਅਸੀਂ ਦੁੱਧ ਦਿੰਦੇ ਹਾਂ, ਮੰਨ ਲਓ ਸਾਡੇ ਕਸਟਮਰ ਹੈ, ਉਹ ਸਾਰੇ ਸਾਡੇ ਤੋਂ ਮੰਨ ਲਓ ਸੈਟਿਸਫਾਈਡ ਨੇ, ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ ਕਿ ਜਿਸ ਤਰ੍ਹਾਂ ਦਾ ਉਹ ਰੇਟ ਦਿੰਦੇ ਆ ਉਸ ਤਰ੍ਹਾਂ ਦਾ ਮੰਨ ਲਓ ਉਹਨਾਂ ਨੂੰ ਸਾਫ਼ ਸੁਥਰਾ ਦੁੱਧ ਮੁਹੱਈਆ ਕਰਾਇਆ ਜਾਂਦਾ, ਉਸ ਤਰ੍ਹਾਂ ਦੀ ਫੈਟ ਗ੍ਰੈਵਿਟੀ ਦੁੱਧ ਦੀ ਹੁੰਦੀ ਹੈ। ਤਾਂ ਉਹਨਾਂ ਨੂੰ ਦੱਸਿਆ ਵੀ ਜਾਂਦਾ ਵੀ ਜਾਂ ਇਹ ਰੇਟ ਹੈ ਜਿਹੜਾ ਤੁਹਾਨੂੰ ਅਸੀਂ ਮਿਕਸ ਦੁੱਧ ਪਾਉਂਦੇ ਹਾਂ, ਜਾਂ ਇਹ ਗਾਈਆਂ ਦਾ ਗਾ ਜਾਂ ਇਹ ਮੱਝਾਂ ਦਾ ਦੁੱਧ ਹੈ। ਸੋ ਇਹ ਕਿਤੇ ਨਾ ਕਿਤੇ ਜਿਹੜੀ ਆ ਵੀ ਜਥੇਬੰਦੀ ਦਾ ਸੂਬੇ ਦਾ ਆਗੂ ਹੋਣ ਦੇ ਨਾਂ 'ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ, ਭਾਵੇਂ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਹੋਵੇ, ਵੀ ਇਹ ਜਿਹੜਾ ਹੈਗਾ ਅਸੀਂ ਡਰੰਮਾਂ ਦੇ ਉੱਪਰ ਨਹੀਂ ਲਿਖ ਸਕਦੇ ਡੇਲੀ। ਇਹ ਫੈਟ ਘੱਟ ਵੱਧ ਦਾ ਆ ਜਾਣਾ, ਇਹ ਐਂ ਆ ਵੀ ਕਿਸੇ ਕੋਲੇ ਤਾਂ ਸਿਸਟਮ ਹੈਗਾ ਗਾ ਦੁੱਧ ਦੀ ਟੈਸਟਿੰਗ ਕਰਨ ਦਾ ਵੀ, ਕਈਆਂ ਨੂੰ ਪਿੰਡੋਂ ਵੀ ਮੰਨ ਲਾ ਪਾਣੀ ਦੀ ਮਾਤਰਾ ਆ ਜਾਂਦੀ ਆ, ਉਹ ਸਿਹਤ ਲਈ ਕੋਈ ਹਾਨੀਕਾਰਕ ਨਹੀਂ ਹੈਗਾ ਜੀ। ਇਹੀ ਮੈਂ ਕਹਿਣਾ ਚਾਹੁੰਦਾ ਵੀ ਸਬ ਸਟੈਂਡਰਡ ਸਾਡੇ ਸੈਂਪਲ ਜ਼ਰੂਰ ਆਉਂਦੇ ਆ। ਹਾਂ, ਜਿਹੜੀਆਂ ਕੰਪਨੀਆਂ ਉਹਨਾਂ ਵੱਲੋਂ ਬਹੁਤ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਅਪਣਾਏ ਜਾਂਦੇ ਆ ਕਿਤੇ ਨਾ ਕਿਤੇ ਸਾਡੇ ਕਾਰੋਬਾਰ ਨੂੰ ਢਾਹ ਲਾਉਣ ਖਾਤਰ।
ਮੇਰਾ ਨਾਮ ਨਵਦੀਪ ਸਿੰਘ ਹੈ ਜੀ, ਫੂਡ ਸੇਫਟੀ ਆਫਿਸਰ ਬਠਿੰਡਾ। ਅੱਜ ਅਸੀਂ ਜੋ ਵੀ ਮਿਲਕ ਵੈਂਡਰ ਸੀਗੇ, ਘਰਾਂ 'ਚ ਦੁੱਧ ਪਾਉਂਦੇ ਨੇ ਜਾਂ ਛੋਟੀਆਂ ਡੈਰੀਆਂ ਨੇ ਜੋ, ਉਹਨਾਂ ਦੇ ਲਾਇਸੈਂਸਿੰਗ ਅਤੇ ਰਜਿਸਟ੍ਰੇਸ਼ਨ ਦਾ ਕੈਂਪ ਲਗਾਇਆ ਹੈਗਾ। ਜਿਨ੍ਹਾਂ ਦੇ ਐਕਸਪਾਇਰ ਹੋ ਗਏ ਸੀ, ਉਹਨਾਂ ਦੇ ਨਵੇਂ ਬਣਾ ਰਹੇ ਹਾਂ ਅਤੇ ਜਿਨ੍ਹਾਂ ਦੇ ਨਹੀਂ ਹੋਏ ਸੀ, ਹਾਲੇ ਟਾਈਮ ਪਿਆ, ਉਹਨਾਂ ਦੇ ਰੀਨਿਊ ਕਰ ਰਹੇ ਹਾਂ ਅੱਜ।
ਹੋਰ ਵੀ ਕੋਈ ਤੁਸੀਂ ਰਜਿਸਟਰ ਨੂੰ ਸਿਖਲਾਈ ਬਾਰੇ ਸਮਝਾਇਆ?
ਹਾਂ, ਇੱਕ ਇਹਨਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਇੱਕ ਤਾਂ ਆਪਣੇ ਢੋਲਾਂ ਉੱਪਰ ਲਿਖਿਆ ਹੋਵੇ ਇਹਨਾਂ ਦੇ ਕਿ ਕਿਹੜਾ ਬਫੈਲੋ ਮਿਲਕ ਆ, ਕਿਹੜਾ ਕਾਓ ਹੈ ਅਤੇ ਕਿਹੜਾ ਮਿਕਸ ਮਿਲਕ ਹੈਗਾ, ਅਤੇ ਇੱਕ ਇਹਨਾਂ ਨੂੰ ਇਹਨਾਂ ਦੇ ਨਾਂ ਵਗੈਰਾ ਕੱਟੇ ਹੋਣ ਤਾਂ ਕਿ ਜਦੋਂ ਦੁੱਧ ਸਰਵ ਕਰਨ ਆਪਣੇ ਕਸਟਮਰ ਨੂੰ, ਤਾਂ ਉਹ ਸਾਫ਼ ਸਫਾਈ ਨਾਲ ਕਰਨ।
ਕਿੱਥੇ ਕਿੱਥੇ ਲਾਇਆ ਕੈਂਪ?
ਅੱਜ ਇੱਥੇ ਕੈਂਪ ਲਗਾਇਆ ਜੀ, ਕਮਲਾ ਨਹਿਰੂ ਕਲੋਨੀ, ਬਠਿੰਡਾ।
ਤੇ ਕੱਲ ਅੱਗੇ ਕਿੱਥੇ, ਮਤਲਬ ਕਿੰਨੇ ਲਾ ਚੁੱਕੇ ਹੁਣ ਤੱਕ ਕੈਂਪ?
ਇਸ ਸਾਲ 'ਚ 14-15 ਕੈਂਪ ਲਗਾ ਚੁੱਕੇ ਹਾਂ ਜੀ।